ਮੋਹਰਾਂ ਕਿੱਥੇ ਲਾਓਗੇ? ਜਿੱਤੂਗਾ ਬਈ ਜਿੱਤੂਗਾ, ਜਿੱਤੂਗਾ ਬਈ ਜਿੱਤੂਗਾ। ਝੂਠ ਨਾ ਕੋਈ ਲਾਰਾ, ਵਿਕਾਸ ਕਰਾਂਗੇ ਸਾਰਾ। ਨਾ ਕੋਈ ਝੂਠ ਨਾ ਕੋਈ ਲਾਰਾ, ਵਿਕਾਸ ਕਰਾਂਗੇ ਸਾਰਾ। ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਸੀਂ ਜੁੜ ਰਹੇ ਹੋ ਦੀ ਪੰਜਾਬ ਨਿਊਜ਼ ਚੈਨਲ ਦੇ ਨਾਲ। ਸੋ ਅੱਜ ਵਾਰਡ ਨੰਬਰ 11 ਦੇ ਵਿੱਚ ਪਹੁੰਚੇ ਹਾਂ, ਜੋ ਕਿ ਜਿਨ੍ਹਾਂ ਦਾ ਕੈਂਡੀਡੇਟ ਦਾ ਨਾਮ ਨਛੱਤਰ ਸਿੰਘ ਜੀ, ਨਛੱਤਰ ਸਿੰਘ ਜੀ ਰਾਓ, ਜੋ ਕਿ ਕ੍ਰਿਸ਼ਨ ਲੰਬਰਦਾਰ ਜੀ ਦੇ ਲੜਕੇ ਨੇ, ਉਹਨਾਂ ਦੇ ਵਾਰਡ ਦੇ ਵਿੱਚ ਅੱਜ ਪਹੁੰਚੇ ਹਾਂ। ਗੱਲ ਕਰਦੇ ਹਾਂ, ਜੋ ਕਿ ਆਮ ਪਾਰਟੀ ਦਾ ਚਿਹਰਾ ਹੈ ਨਛੱਤਰ ਸਿੰਘ ਜੀ ਰਾਓ, ਸਾਡੇ ਨਾਲ ਮੌਜੂਦ ਨੇ ਨਛੱਤਰ ਸਿੰਘ ਜੀ ਰਾਓ। ਹਾਂਜੀ ਨਛੱਤਰ ਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਦਾ ਤੇ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਇਹ ਟੀਮ ਸਾਰੀ ਮੇਰੇ ਕੋਲ ਪਹੁੰਚੀ ਆ। ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਨਛੱਤਰ ਜੀ, ਇੱਕ ਗੱਲ ਪੁੱਛਣਾ ਚਾਹਨਾ ਕਿ ਜੋ ਤੁਹਾਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ, ਤਾਂ ਤੁਸੀਂ ਗਲੀਆਂ ਦਾ, ਨਾਲੀਆਂ ਦਾ ਜਿੱਤਣ ਤੋਂ ਬਾਅਦ ਵਿਕਾਸ ਕਰੋਗੇ?
ਇਹ ਤਾਂ ਜੀ ਦੇਖੋ, ਵਿਕਾਸ ਕਰਨਾ ਹੀ ਕਰਨਾ, ਪਹਿਲਾਂ ਵੀ ਕਰ ਰਹੇ ਹਾਂ ਜਦੋਂ MC ਨਹੀਂ ਬਣੇ ਸੀ। 7, 6-7 ਸਾਲ ਤੋਂ ਮੈਂ ਲੋਕਾਂ ਦੇ ਵਿੱਚ ਵਿਚਰ ਰਿਹਾ, ਕੰਮ ਵੀ ਕਰ ਰਿਹਾ। ਸਾਰੇ ਜਿੰਨੀਆਂ ਵੀ ਬਰਾਦਰੀਆਂ, ਭਾਈਚਾਰਾ ਵਾਰਡ ਦੇ ਵਿੱਚ ਰਹਿੰਦੀਆਂ, ਹਰ ਬੰਦੇ ਤੱਕ ਮੈਂ ਪਹੁੰਚ ਕੀਤੀ ਹੈ, ਕੰਮ ਵੀ ਕੀਤੇ ਨੇ ਤੇ ਇਸ ਤੋਂ ਵੀ ਵੱਧ ਕੇ ਕੰਮ ਕਰਾਂਗੇ। ਜਿੰਨਾ ਵੀ ਕਮੇਟੀ ਦੇ ਅੰਡਰ ਕੰਮ ਆਉਂਦਾ, ਉਸ ਤੋਂ ਵੀ ਜ਼ਿਆਦਾ ਮੈਂ ਕੋਸ਼ਿਸ਼ ਕਰੂੰਗਾ ਕਿ ਕੰਮ ਕਰਾਂ ਲੋਕਾਂ ਦੇ ਤੇ ਨਾਲ ਖੜ੍ਹਾਂ ਹਰ ਟਾਈਮ।
ਬਹੁਤ ਵੱਡੀ ਗੱਲ ਔਨ ਕੈਮਰਾ ਕਹਿ ਰਹੇ ਨੇ ਨਛੱਤਰ ਜੀ ਕਿ ਜਦੋਂ ਮੈਂ MC ਨਹੀਂ ਹੁੰਦਾ ਸੀ, ਉਸ ਟਾਈਮ ਵੀ ਮੈਂ ਲੋਕਾਂ ਦੇ ਕੰਮ ਕੀਤੇ ਨੇ। ਨਛੱਤਰ ਜੀ ਦੇ ਫਾਦਰ ਸਾਹਿਬ, ਜੋ ਕਿ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ, ਕ੍ਰਿਸ਼ਨ ਲੰਬਰਦਾਰ ਜੀ, ਉਹ ਸਾਡੇ ਨਾਲ ਜੁੜੇ ਨੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕ੍ਰਿਸ਼ਨ ਜੀ, ਕਿੰਨੇ ਕੁ ਲੋਕਾਂ ਦਾ, ਲੰਬਰਦਾਰ ਸਾਹਿਬ, ਤੁਹਾਨੂੰ ਕਿੰਨੇ ਕੁ ਲੋਕਾਂ ਦਾ ਪਿਆਰ ਗਲੀ ਮੁਹੱਲੇ ਦਾ ਮਿਲ ਰਿਹਾ ਹੈ ਨਛੱਤਰ ਬਾਰੇ ਜੀ?
ਮੈਨੂੰ ਪਿਆਰ ਬਹੁਤ ਮਿਲਿਆ ਜੀ, ਆਪਣਾ ਬਹੁਤ ਸਤਿਕਾਰ ਕਰਦੇ ਨੇ ਜਿਸ ਕੋਲ ਜਾਂਦੇ ਹਾਂ।
ਥੋੜ੍ਹਾ ਉੱਚੀ ਬੋਲੋ।
ਜਿਸ ਕੋਲੇ ਜਾਂਦੇ ਹਾਂ, ਉਹ ਸਤਿਕਾਰ ਕਰਦੇ ਨੇ। ਆਪਾਂ ਵੀ ਲੋਕਾਂ ਦੇ ਕੰਮ ਕਰਾਉਂਦੇ ਹਾਂ, ਲੋਕਾਂ ਨਾਲ ਜੁੜੇ ਹੋਏ ਹਾਂ।
ਤੁਹਾਨੂੰ ਪੂਰੀ ਉਮੀਦ ਹੈ ਲੰਬਰਦਾਰ ਸਾਹਿਬ ਕਿ ਗਲੀ ਮੁਹੱਲੇ ਦੇ ਲੋਕ ਸਾਰੇ ਮਿਲ ਕੇ ਕਿ ਜਿੱਤ ਦੀ, ਜੋ ਕਿ ਜਿੱਤ ਪ੍ਰਾਪਤ ਕਰਕੇ ਤੁਹਾਡੀ ਝੋਲੀ ਪਾਣਗੇ?
ਸਾਨੂੰ ਉਮੀਦ ਹੈ ਜੀ, ਜੋ ਜਿੱਤ ਹੋਊਗੀ, ਸਾਡੀ ਝੋਲੀ 'ਚ ਪਾਣਗੇ, ਵਾਰਡ ਸਾਡੇ ਨਾਲ ਜੁੜਿਆ।
ਸਾਡੇ ਨਾਲ ਬਹੁਤ ਵੱਡੀ ਗੱਲ ਕਹੀ ਹੈ ਲੰਬਰਦਾਰ ਜੀ ਨੇ ਔਨ ਕੈਮਰਾ ਕਿ ਵਾਰਡ ਸਾਡਾ ਸਾਰਾ ਸਾਡੇ ਨਾਲ ਹੈ। ਸਾਡੇ ਨਾਲ ਮੌਜੂਦ ਨੇ ਜਗਦੀਸ਼ ਜਵਾਲਾ ਜੀ, ਜੋ ਕਿ ਬਹੁਤ ਗਊ ਸੇਵਕ ਵੀ ਨੇ। ਉਹਨਾਂ ਤੋਂ ਪੁੱਛਦੇ ਹਾਂ ਕਿ ਆਖਿਰ ਤੁਸੀਂ ਨਛੱਤਰ ਰਾਓ ਦਾ ਹੀ ਚਿਹਰਾ ਮੈਦਾਨ ਦੇ ਵਿੱਚ ਕਿਉਂ ਉਤਾਰਿਆ?
ਅੱਛੇ ਕੰਮ ਕਰਦਾ ਹੈ ਤਾਂ ਉਤਾਰਿਆ ਹੈ। ਤਾਰਨ ਕਰਾਂਗੇ ਵੀ ਦੱਬ ਕੇ, ਜਿੰਨਾ ਵੀ ਜ਼ੋਰ ਲੱਗਿਆ ਉਹ ਤਾਂ ਪੂਰਾ ਲਾਵਾਂਗੇ।
ਇਸ ਗੱਲ ਦੀ ਗਰੰਟੀ ਲੈਂਦੇ ਹੋ ਕਿ ਜਿੱਤਣ ਤੋਂ ਬਾਅਦ ਅਸੀਂ ਸਾਰਾ ਵਿਕਾਸ ਕਰਾਂਗੇ?
ਹਾਂਜੀ, ਗਰੰਟੀ ਲੈਂਦੇ ਹਾਂ, ਪੂਰੀ ਲੇਵਾਂ।
ਸਾਡੇ ਨਾਲ ਹੋਰ ਉਹਨਾਂ ਦੇ ਚਾਚੇ ਤਾਏ ਜੁੜੇ ਨੇ। ਕੀ ਨਾਮ ਹੈ ਜੀ?
ਮੇਰਾ ਨਾਮ ਰਮੇਸ਼ਵਰ ਸੈਣੀ।
ਰਮੇਸ਼ਵਰ ਸੈਣੀ ਸਾਡੇ ਨਾਲ ਜੁੜੇ ਨੇ। ਨਛੱਤਰ ਦੇ ਰਾਓ ਦੇ ਹੱਕ ਦੇ ਵਿੱਚ ਆਪਣੀਆਂ ਵੋਟਾਂ ਦਾ ਭੁਗਤਾਨ ਕਰਨਗੇ। ਇਸ ਕਰਕੇ ਉਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਕਿੰਨਾ ਕੁ ਤੁਹਾਨੂੰ ਨਛੱਤਰ ਰਾਓ ਤੇ ਵਿਸ਼ਵਾਸ ਹੈ ਜੀ?
ਸਾਨੂੰ ਇਹਨਾਂ ਤੇ ਪੂਰਾ ਵਿਸ਼ਵਾਸ ਹੈ, ਜਿਵੇਂ ਇਹ ਕਰਨਗੇ ਇਹਦੇ ਨਾਲ ਆ, ਜੋ ਵੀ ਕਹਿਣਗੇ ਉਸੇ ਤਰ੍ਹਾਂ ਇਹ ਵਿਕਾਸ ਕਰਨਗੇ, ਇਹਨਾਂ ਤੇ ਅਸੀਂ ਵਿਸ਼ਵਾਸ ਕਰਦੇ ਹਾਂ।
ਬਹੁਤ ਮਹੱਲਾ ਨਿਵਾਸੀਆਂ ਦਾ, ਸਾਰੇ ਨਗਰ ਦਾ, ਜੋ ਕਿ ਜੋ ਵੀ ਵੋਟਰ ਨੇ, ਬਹੁਤ ਭਰਵਾਂ ਹੁੰਗਾਰਾ ਜੋ ਕਿ ਨਛੱਤਰ ਰਾਓ ਨੂੰ ਮਿਲ ਚੁੱਕਿਆ ਹੈ। ਸਾਰੀ ਬਰਾਦਰੀਆਂ ਉਹਨਾਂ ਦੇ ਨਾਲ ਨੇ। ਮੈਂ ਇੱਕ ਗੱਲ ਦੀ ਗਰੰਟੀ ਤੁਹਾਨੂੰ ਦਵਾਨਾ ਕਿ ਨਛੱਤਰ ਰਾਓ ਜੀ ਇੱਕ ਅੱਛੇ ਕੈਂਡੀਡੇਟ ਨੇ, ਜੋ ਕਿ ਜਿੱਤਣ ਤੋਂ ਬਾਅਦ ਜੀ ਕਿਸ ਪਾਰਟੀ ਨੂੰ ਬਿਲੋਂਗ ਕਰਦੇ ਹੋ?
ਜੀ, ਪਾਰਟੀ ਤਾਂ ਮੈਂ ਵੈਸੇ ਆਮ ਆਦਮੀ ਤੋਂ ਪਹਿਲਾਂ ਤੋਂ ਹੀ ਚੱਲ ਰਿਹਾ ਜੀ, ਅਤੇ ਪਾਰਟੀ ਅਲੱਗ ਮੈਟਰ ਹੈ ਜੀ, ਪਰ ਜੋ ਭਾਈਚਾਰੇ ਦਾ, ਵਾਰਡ ਦਾ ਸਮਰਥਨ ਹੈ, ਮੈਂ ਉਸ 'ਤੇ ਖਰਾ ਉਤਰੂੰਗਾ। ਕੋਈ ਵੀ ਇਹ ਨਹੀਂ ਹੋਊਗਾ ਕਿ ਮੈਂ ਇਕੱਲੀ ਪਾਰਟੀ ਨੂੰ ਮੁੱਖ ਰੱਖੂੰਗਾ, ਸਾਰਿਆਂ ਨੂੰ, ਸਾਰਿਆਂ ਦੀ ਸਹਿਮਤੀ ਨਾਲ ਚੱਲਾਂਗੇ ਜੀ, ਕੰਮ ਕਰਾਂਗੇ ਲੋਕਾਂ ਦੇ, ਦਿਲੋਂ ਕਰਾਂਗੇ ਜੀ।
ਬਹੁਤ ਵੱਡੀ ਗੱਲ ਕਹੀ ਹੈ ਨਛੱਤਰ ਜੀ ਨੇ। ਕਹਿੰਦੇ ਜੀ ਪਾਰਟੀ ਦਾ ਕੋਈ ਨਹੀਂ ਹੈ, ਜਿੱਥੇ ਮੇਰਾ ਮੁਹੱਲਾ, ਜਿਹੜੇ ਵੋਟਰਾਂ ਨੇ, ਸਪੋਰਟਰਾਂ ਨੇ ਮੈਨੂੰ ਜਿਤਾਉਣਾ ਹੈ, ਮੈਂ ਉਸ ਗੱਲ ਦੀ ਗਰੰਟੀ ਲੈਣਾ ਵੀ ਜਿੱਥੇ ਮੁਹੱਲਾ ਨਿਵਾਸੀ ਮੇਰੀ ਵੋਟ ਨੂੰ ਕਹਿਣਗੇ, ਮੈਂ ਉੱਥੇ ਪਾਉਣ ਦਾ ਹੱਕਦਾਰ ਹੋਊਂਗਾ। ਸਾਡੇ ਨਾਲ ਜੁੜੇ ਨੇ ਸਾਡੇ ਸਾਬਕਾ MC, ਜੋ ਕਿ ਅਮਰਾ MC ਦੇ ਨਾਮ ਤੋਂ ਜਾਣੇ ਜਾਂਦੇ ਨੇ। ਅਮਰਾ MC ਜੀ, ਮੈਂ ਇੱਕ ਗੱਲ ਤੁਹਾਨੂੰ ਕੈਮਰੇ ਰਾਹੀਂ ਪੁੱਛ ਰਿਹਾ ਕਿ ਨਛੱਤਰ ਹੀ ਤੁਸੀਂ ਇਸ ਇਲਾਕੇ ਦੇ ਵਿੱਚ, ਇਸ ਮੁਹੱਲੇ ਦੇ ਵਿੱਚ ਉਤਾਰਿਆ, ਕਿ ਹੋਰ ਕੋਈ ਕੈਂਡੀਡੇਟ ਹੈ ਨਹੀਂ ਸੀ?
ਕੈਂਡੀਡੇਟ ਤਾਂ ਹੈਗੇ ਸੀ, ਤਿੰਨ ਹੈਗੇ ਸੀ ਭਾਈ ਆਪਣੇ।
ਅੱਛਾ ਜੀ।
ਹਾਂ, ਫਿਰ ਇਹਨੇ ਸਹਿਮਤੀ ਕਰਕੇ ਇੱਕ ਚੁਣਤਾ, ਫਿਰ ਉਹ ਵੀ ਭੱਜ ਗਿਆ, ਫਿਰ ਇੱਕ ਹੋਰ ਚੁਣਤਾ ਪੈਸੇ ਵਾਲਾ, ਵੀ ਚਲੋ ਅਸੀਂ ਪੈਸੇ ਦਾ ਜੁਗਾੜ, ਖਾਣ ਪੀਣ ਦਾ ਜੁਗਾੜ ਕਰੀਏ। ਇਹ ਇਹਨੇ ਨਛੱਤਰ ਨੇ ਭਾਈਚਾਰਕ ਤੌਰ ਤੇ ਵਾਰਡ ਦੀ ਸਾਰੀ ਸਹਿਮਤੀ ਲੈ ਕੇ ਖੜੇ ਹੋਏ ਨੇ।
ਸੋ ਸਾਬਕਾ MC ਰਹਿ ਚੁੱਕੇ ਨੇ ਅਮਰਾ MC ਜੀ, ਉਹਨਾਂ ਨੇ ਬਹੁਤ ਵੱਡੀ ਗੱਲ ਕਹੀ ਹੈ ਕਿ ਕੈਂਡੀਡੇਟ ਤਿੰਨ ਸੀ, ਪਰ ਸਰਬਸੰਮਤੀ ਦੇ ਨਾਲ ਅਸੀਂ ਜੋ ਕਿ ਨਛੱਤਰ ਰਾਓ ਜੀ ਨੂੰ ਮੈਦਾਨ ਦੇ ਵਿੱਚ ਉਤਾਰਿਆ। ਦੁਆ ਕਰਦੇ ਹਾਂ ਕਿ ਆਜੋ ਮਾਤਾ ਜੀ, ਆਜੋ, ਆਜੋ। ਸੋ ਸਾਡੇ ਨਾਲ ਜੁੜੇ ਨੇ ਗੁਰਮੀਤ ਰਾਓ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਧੰਨਵਾਦ ਜੀ ਤੁਹਾਡਾ।
ਸਭ ਤੋਂ ਪਹਿਲਾਂ ਇਹ ਪੁੱਛਣਾ ਚਾਹੁੰਦਾ ਗੁਰਮੀਤ ਜੀ ਕਿ ਕਿੰਨੇ ਕੁ ਪਿਛਲੀਆਂ ਕਾਰਜਕਾਰੀਆਂ ਦੇ ਕੰਮ ਨਹੀਂ ਹੋਏ ਜੋ ਤੁਸੀਂ ਨਛੱਤਰ ਰਾਓ ਜੀ, ਜੋ ਕਿ ਪਿਛਲੇ MC ਇਸ ਵਾਰਡ ਦੇ ਰਹਿ ਚੁੱਕੇ ਸੀ, ਉਹਨਾਂ ਨੇ ਕਿਉਂ ਨਹੀਂ ਆਪਣਾ ਚਿਹਰਾ ਕੋਈ ਉਤਾਰਿਆ?
ਪਿਛਲੀ ਵਾਰੀ ਜੀ।
ਦੱਸੋ ਜੀ, ਦੱਸੋ।
ਹੈਂ ਜੀ? ਪਿਛਲੀ ਵਾਰੀ ਵੀ ਕੰਮ ਵਧੀਆ ਹੋ ਰਹੇ ਨੇ ਜੀ।
ਵਾਰਡ ਦੀ ਟੁੱਟ ਭੱਜ ਹੋਣ ਕਰਕੇ ਨਹੀਂ ਉਤਾਰਿਆ ਉਹ।
ਹਾਂ, ਪਿਛਲੀ ਵਾਰੀ ਤਾਂ ਲੋਕਾਂ ਨੇ ਜਿਵੇਂ ਵਧੀਆ ਲੱਗਿਆ ਜੀ, ਲੋਕਾਂ ਨੇ ਕਰਿਆ ਖੜਾ ਜੀ।
ਵਾਰਡ ਦੀ ਟੁੱਟ ਭੱਜ ਹੋ ਗਈ ਨਾ। 9, 8 11 ਵਿੱਚ ਕਰਾਤਾ।
ਵਧੀਆ ਜੀ, ਕੈਂਡੀਡੇਟ ਕੰਮ ਵਧੀਆ ਕਰ।
ਸੋ ਗੁਰਮੀਤ ਹੋਰ ਜੀ ਇਸ ਗੱਲ ਦੀ ਗਰੰਟੀ ਲੈਂਦੇ ਨੇ ਕਿ ਜਿੱਤਣ ਤੋਂ ਬਾਅਦ ਅਸੀਂ ਵਾਰਡ ਦੇ ਨਾਲ ਚੱਲਾਂਗੇ, ਉਹਨਾਂ ਦੀ ਝੋਲੀ ਜਿੱਤ ਪਾ ਕੇ ਅਸੀਂ ਹਲਕੇ ਦਾ, ਆਪਣੇ ਏਰੀਏ ਦਾ ਕੰਮ ਕਰਵਾਵਾਂਗੇ। ਚੋਣ ਨਿਸ਼ਾਨ ਕੀ ਹੈ ਜੀ?
ਚੋਣ ਨਿਸ਼ਾਨ ਝਾੜੂ ਹੈ ਜੀ।
ਚੋਣ ਨਿਸ਼ਾਨ ਤੇ ਜੋ ਕਿ ਨਛੱਤਰ ਰਾਓ ਜੀ ਆਪਣਾ ਲੜ ਰਹੇ ਨੇ। ਸਾਡੀਆਂ ਨਾਲ ਮਾਤਾ ਭੈਣਾਂ ਜੁੜੀਆਂ ਨੇ। ਹਾਂਜੀ, ਕੀ ਨਾਮ ਹੈ ਜੀ?
ਹਾਂਜੀ, ਰਿੰਪੀ ਜੀ।
ਕੀ ਲੱਗਦੇ ਹੋ ਜੀ ਨਛੱਤਰ ਰਾਓ ਦੇ?
ਵੀਰ ਹੈ ਜੀ ਵੱਡੇ।
ਉਹਨਾਂ ਦੀ ਭੈਣ ਸਾਡੇ ਨਾਲ ਜੁੜੀ ਹੈ। ਨਛੱਤਰ ਰਾਓ ਜੀ, ਆਪਣੇ ਭਾਈ ਦੀ ਕਾਰਜਕਾਰੀ ਤੋਂ ਕਿੰਨੇ ਕੁ ਖੁਸ਼ ਹੋ ਜੀ?
ਜੀ, ਬਹੁਤ ਵਧੀਆ ਜੀ, ਜਿੱਤਣਗੇ ਬਹੁਤ ਖੁਸ਼ੀ ਹੋਏਗੀ। ਇਹ ਪਹਿਲਾਂ ਵੀ ਵੀਰ ਯਾਨੀ ਕਿ ਇਹਨੂੰ ਕੋਈ ਅਹੁਦਾ ਨਹੀਂ ਮਿਲਿਆ, ਫਿਰ ਵੀ ਇਹ ਸਭ ਕੁਝ ਕਰਾ ਰਹੇ ਨੇ, ਸਭ ਦੀ ਸੁਣਦੇ ਨੇ, ਸਭ ਦੀ ਸਹਾਇਤਾ ਕਰਦੇ ਨੇ, ਮਦਦ ਕਰਦੇ ਨੇ। ਜਿੱਤਣ ਤੋਂ ਬਾਅਦ ਸਾਰਿਆਂ ਦੀ ਮਦਦ ਕਰਨਗੇ, ਸਹਾਇਤਾ ਕਰਨਗੇ।
ਬਹੁਤ ਵੱਡੀ ਗੱਲ ਕਹੀ ਹੈ ਜੀ ਕਿ ਜਿੱਤਣ ਤੋਂ ਬਾਅਦ ਅਸੀਂ ਸਾਰਾ ਕੁਝ ਕਰਾਂਗੇ, ਪਰ ਜਿੱਤਣ ਤੋਂ ਪਹਿਲਾਂ ਵੀ, ਜਿੱਤਣ ਤੋਂ ਪਹਿਲਾਂ ਵੀ ਇਹਨਾਂ ਨੇ ਬਹੁਤ ਕੰਮ, ਕਿਸੇ ਦੀ ਪੈਨਸ਼ਨ ਲਵਾਉਣਾ, ਕਿਸੇ ਦਾ ਇਲਾਜ ਕਰਾਉਣਾ, ਕਿਸੇ ਦੇ ਦੁੱਖ ਸੁੱਖ 'ਚ ਖੜਨਾ, ਇਹ ਜਿੱਤਣ ਤੋਂ ਪਹਿਲਾਂ ਵੀ ਕਰਦੇ ਰਹੇ ਨੇ। ਹਾਂਜੀ, ਕੀ ਨਾਮ ਹੈ ਜੀ?
ਜੀ, ਮੇਰਾ ਨਾਮ ਪ੍ਰਵੀਨ ਹੈ ਜੀ।
ਕੀ ਲੱਗਦੇ ਹੋ ਜੀ ਨਛੱਤਰ ਰਾਓ ਦੇ?
ਜੀ, ਮੈਂ ਇਹਨਾਂ ਦੀ ਮਿਸਿਜ ਹਾਂ ਜੀ।
ਅੱਛਾ, ਤਾਂ ਨਛੱਤਰ ਰਾਓ ਜੀ ਦੀ ਜੀ ਉਹ ਮਿਸਿਜ, ਉਹਨਾਂ ਦੀ ਧਰਮ ਪਤਨੀ ਸਾਡੇ ਨਾਲ ਮੌਜੂਦ ਨੇ। ਆਪਣੇ ਪਤੀ ਦੀ ਕਾਰਜਕਾਰੀ ਨੂੰ ਕਿੰਨਾ ਕੁ ਸ਼ਲਾਘਾਯੋਗ ਆ, ਤੁਹਾਨੂੰ ਪਿਆਰ ਮਿਲ ਰਿਹਾ ਜੀ ਵਾਰਡ ਦੇ ਵਿੱਚੋਂ?
ਵੀ ਬਹੁਤ ਜ਼ਿਆਦਾ ਸਹਿਯੋਗ ਤੇ ਪਿਆਰ ਮਿਲ ਰਿਹਾ ਨੇ ਜੀ ਉਹਨਾਂ ਪ੍ਰਤੀ, ਬਹੁਤ ਜ਼ਿਆਦਾ ਇੱਜ਼ਤ ਦੇ ਰਹੇ ਨੇ ਸਾਰੇ ਵਾਰਡ ਵਾਲੇ ਨੇ ਜੀ।
ਤੁਸੀਂ ਇਸ ਗੱਲ ਦੀ ਗਾਰੰਟੀ ਲੈਂਦੇ ਹੋ ਕਿ ਜਿੱਤਣ ਤੋਂ ਬਾਅਦ ਲੋਕਾਂ ਦੇ ਕੰਮ ਕਰੋਗੇ ਜੀ?
ਹਾਂਜੀ ਹਾਂਜੀ, ਇਹ ਤਾਂ ਪਹਿਲਾਂ ਵੀ ਕਰਦੇ, ਅਸੀਂ ਸੇਵਾ ਵਾਸਤੇ ਖੜੇ ਨੇ ਜੀ ਅਸੀਂ ਸਾਨੂੰ।
ਕਿਉਂਕਿ ਇਸ ਪਰਿਵਾਰ ਨੇ ਕੰਮ ਹੀ ਕੀਤੇ ਨੇ। ਸਾਡੇ ਨਾਲ ਲੰਬਰਦਾਰ ਜੀ ਨੇ, ਬੱਚਾ ਬੱਚਾ ਉਹਨਾਂ ਨੂੰ ਜਾਣਦਾ ਹੈ ਮੂਨਕ ਦਾ, ਜੋ ਕਿ ਕ੍ਰਿਸ਼ਨ ਲੰਬਰਦਾਰ ਜੀ। ਇੱਕ ਫੋਨ ਤੇ ਚਾਹੇ ਰਾਤ ਦੇ 9 ਵਜੇ ਹੋਣ, ਚਾਹੇ 10 ਵਜੇ ਹੋਣ, ਉਹ ਜ਼ਰੂਰ ਪਹੁੰਚਦੇ ਨੇ। ਇਸ ਕਰਕੇ 11 ਨੰਬਰ ਦੇ ਵਾਰਡ ਦੇ ਵਿੱਚ ਪੂਰੀ ਸੋਚ ਸਮਝ ਦੇ ਨਾਲ ਜੋ ਕਿ ਨਛੱਤਰ ਰਾਓ ਜੀ ਦਾ ਚਿਹਰਾ ਤੁਸੀਂ ਮੈਦਾਨ ਦੇ ਵਿੱਚ ਉਤਾਰਿਆ ਹੈ। ਉਮੀਦ ਕਰਦੇ ਹਾਂ ਕਿ ਉਹ ਜਿੱਤ ਕੇ ਆਪਣੇ ਮੁਹੱਲੇ ਦੇ ਵਿੱਚ ਆਪਣੀ ਜਿੱਤ ਦੀ ਖੁਸ਼ੀ ਮਨਾਵੇ 21 ਤਰੀਕ ਨੂੰ। ਤੁਸੀਂ ਜੁੜੇ ਹੋ ਪੰਜਾਬ ਨਿਊਜ਼ 64 ਦੇ ਨਾਲ। ਧੰਨਵਾਦ ਜੀ।